ਵੇਖਾਂਗੇ, ਪੋਜੀਸ਼ਨ ਲਾਵਾਂਗੇ। ਅਜੇ ਤੱਕ ਤਾਂ ਸਾਡੇ ਕੋਈ ਨਾਲ ਗਿਆ ਨਹੀਂ, ਨਾ ਮੈਂਬਰ ਗਿਆ, ਨਾ ਸਰਪੰਚ ਸਰਪੰਚ ਗਿਆ।
ਹੋਰ ਕੋਈ ਪ੍ਰਸ਼ਾਸਨ ਵੱਲੋਂ ਕੋਈ ਤੁਹਾਡੀ ਸਾਰ ਗੱਲਬਾਤ? ਹੁਣ ਇਸ ਟਾਈਮ ਤੁਸੀਂ ਰਹਿ ਕਿੱਥੇ ਰਹੇ ਹੋ ਪਹਿਲਾਂ ਤਾਂ?
ਅਸੀਂ ਪੰਚਾਇਤ ਘਰ 'ਚ ਰਹਿ ਰਹੇ ਹਾਂ।
ਠੀਕ ਹੈ, ਤੇ ਕੋਈ ਪ੍ਰਸ਼ਾਸਨ ਵੱਲੋਂ ਸਾਰ?
ਕੋਈ ਸਾ- ਸਾਨੂੰ ਕੋਈ ਰਾਸ਼ਨ ਨਹੀਂ ਮਿਲਦਾ, ਕੋਈ ਸਾਨੂੰ ਤਰਪਾਲ ਨਹੀਂ ਮਿਲਦੀ, ਸਾਨੂੰ ਕੋਈ ਕਹਿੰਦਾ ਤੁਸੀਂ ਜਾਓ ਕਿੱਥੇ ਤੁਸੀਂ ਬੈਠੇ ਹੋ।
ਚਲੋ ਜੀ, ਨਵੀਂ ਤਸਵੀਰ ਮੈਂ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ। ਸਾਹਮਣੇ ਤੁਸੀਂ ਅ, ਮੇਰੇ ਪਿੱਛੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਕਾਨ ਜਿਹੜੇ ਡਿੱਗ ਚੁੱਕੇ ਨੇ, ਛੱਤਾਂ ਡਿੱਗ ਚੁੱਕੀਆਂ ਨੇ। ਇੱਕ ਪਾਸੇ ਹੜ੍ਹਾਂ ਦੀ ਮਾਰ ਪੈ ਚੁੱਕੀ ਹੈ ਲਗਾਤਾਰ, ਅ, ਫਾਜ਼ਿਲਕਾ ਬਾਰਡਰ ਪੱਟੀ ਤੇ ਮਕਾਨ ਵਗੈਰਾ ਸਾਰੇ ਬਰਬਾਦ, ਹੜ੍ਹਾਂ ਬਰਬਾਦ, ਅ, ਫਸਲਾਂ ਬਰਬਾਦ। ਤਾਂ ਦੂਜੇ ਪਾਸੇ ਆ ਜਿਹੜਾ ਬਾ- ਭਾਰੀ ਬਾਰਿਸ਼ ਨਾਲ ਤੁਸੀਂ ਮਕਾਨ ਆ ਦੇਖੋ ਅ, ਡਿੱਗ ਚੁੱਕੇ ਨੇ। ਆਪਾਂ ਖੜੇ ਹਾਂ ਕੁਲਟ ਵਾਲੇ ਝੁੱਗੇ, ਜ਼ਿਲ੍ਹਾ ਫਾਜ਼ਿਲਕਾ ਦਾ। ਤਾਂ ਛੱਤਾਂ ਦੋ ਤਿੰਨ ਮਕਾਨਾਂ ਡਿੱਗੀਆਂ ਨੇ। ਤਾਂ ਆਪਣੇ ਨਾਲ ਖੜੇ ਨੇ ਆਪਣੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਮੈਂਬਰ ਸਾਹਿਬ ਵੀ ਖੜੇ ਨੇ। ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ ਪਰਿਵਾਰਕ ਮੈਂਬਰ ਨਾਲ। ਹਾਂਜੀ ਭੈਣ ਜੀ, ਕਿਵੇਂ ਡਿੱਗਿਆ ਜੀ ਮਕਾਨ?
ਇਹ ਮਕਾਨ ਡਿੱਗ ਗਿਆ, ਅਸੀਂ ਪਾਣੀ ਵੇਖ ਰਹੇ ਸੀ ਰਾਤ ਨੂੰ। ਮਕਾਨ ਵੇਂਦੇ ਤੇ ਉੱਤੋਂ ਛੱਤ ਚੋ ਗਈ ਹੈ ਪਹਿਲਾਂ, ਫਿਰ ਛੱਤ ਪਾਟ ਗਈ ਹੈ, ਫਿਰ ਅਸੀਂ ਬੱਚੇ ਚੱਕਣ ਲੱਗੇ, ਮਗਰ ਨਹੀਂ ਹੈ, ਮਗਲੀ ਨਹੀਂ ਡਿੱਗ ਪਈ, ਪਾਟ ਗਈ ਤੇ ਬੱਚੇ ਡਿੱਗਣੇ ਹੈ।
ਹੂੰ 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 ਹੂੰ
ਫਿਰ ਬੱਚੇ ਬਜ਼ੁਰਗਾਂ ਨੂੰ ਮੈਂ ਬਾਹਰ ਕੱਢਿਆ, ਕਾਂਦੀ ਭਾਈ ਤੇ ਬੱਚੇ ਵੀ ਬਾਹਰ ਨਿਕਲ ਜਾਓ, ਕਾਂਦੀ ਛੱਤ ਗਈ ਆਪਣੀ।
ਹੂੰ
ਇਹ ਬਜ਼ੁਰਗ ਅਜੇ ਬੈਠੇ ਸੀ, ਫਿਰ ਇਹਨਾਂ ਛਿੱਕ ਛਕਾ ਤੇ ਮੈਂ ਰੋਲਾ ਪਾਇਆ, ਆਂਢ ਗੁਆਂਢੀ ਸਾਰਾ ਗੁਆਂਢੀ ਇਕੱਠੇ ਹੋ ਗਏ।
ਹੂੰ
ਕਿਸੇ ਨੇ ਇਕੱਠੇ ਹੋਏ ਨਾ ਕਿ ਤੁਸੀਂ ਬੱਚੇ ਕੱਢੋ, ਬੰਦੇ ਕੱਢੋ, ਬੱਚੇ ਸੁੱਤੇ ਐ। ਮੈਂ ਇਹਨਾਂ ਨੂੰ ਮੈਂ ਕੱਢ ਕੇ ਬਾਹਰ ਸੱਟਿਆ, ਉਸ ਨਾਲ ਦੀ ਛੱਤ ਥੱਲੇ ਜਾ ਪਈ। ਅਸੀਂ ਵਡੇਰੇ ਨੂੰ ਵੀ ਸਾਡਾ ਨੁਕਸਾਨ ਨਹੀਂ ਹੋਇਆ ਵੀ ਸਾਨੂੰ ਪਿੰਡ ਵਾਲੇ ਮਦਦ ਬਹੁਤ ਕੀਤੀ। ਰਾਤ ਨੂੰ ਬਾਰਾਂ ਵਜੇ ਦੀ ਟਾਈਮ ਹੈ ਤੇ ਵੀ ਕਿਸੇ ਵੇਲੇ ਬਾਰਾਂ ਵਜੇ ਨਿਕਲ ਪਏ ਆ, ਉਸ ਬੰਦੀ ਦੁਨੀਆ ਬਹੁਤ ਇਕੱਠੀ ਹੋ ਗਈ ਸਾਡੇ ਘਰੇ।
ਜੀ
ਇਹਨਾਂ ਕੀ ਗੱਲ ਹੋ ਗਈ? ਅਸੀਂ ਕਿਹਾ ਸਾਡੇ ਬਜ਼ੁਰਗ ਵੀ ਹੇਠ ਆ ਜਾਵਣਾ, ਅਸੀਂ ਸਮਾਨ ਬਹੁਤ ਔਖਾ ਕੱਢਿਆ, ਸਾਰੀ ਰਾਤ ਮੀਂਹ ਪੈਂਦਾ ਰਿਹਾ। ਅਸੀਂ ਬ- ਸਰਪੰਚ ਮਣੇ ਫੋਨ ਕੀਤਾ ਹੈ, ਮੈਂਬਰਾਂ ਮਣੇ ਕੀਤਾ ਹੈ ਵੀ ਸਾਨੂੰ ਕਮਰਾ ਦਿਓ, ਅਸੀਂ ਕਿੱਥੇ ਜਾਈਏ? ਉਹਨਾਂ ਕਿ ਤੁਸੀਂ ਪੰਚਾਇਤ ਦਾ ਚਾਬੀ ਨਹੀਂ ਦਿੰਦਾ ਕੋਈ, ਤੁਸੀਂ ਜੰਦਰਾ ਭੰਨ ਦਿਓ, ਤੁਸੀਂ ਸਮਾਨ ਰੱਖੋ, ਤੁਸੀਂ ਬੱਚੇ ਰੱਖੋ, ਅਸੀਂ ਲਿਆਵਾਂਗੇ, ਤੁਸੀਂ ਮੌਕਾ ਵੇਖਾਂਗੇ, ਤੁਸੀਂ ਲਾਵਾਂਗੇ। ਅਜੇ ਤੱਕ ਤਾਂ ਸਾਡੇ ਕੋਈ ਨਾਲ ਗਿਆ ਨਹੀਂ, ਨਾ ਮੈਂਬਰ ਗਿਆ, ਨਾ ਸਰਪੰਚ ਸਰਪੰਚ ਗਿਆ।
ਹੋਰ ਕੋਈ ਪ੍ਰਸ਼ਾਸਨ ਵੱਲੋਂ ਕੋਈ ਤੁਹਾਡੀ ਸਾਰ ਗੱਲਬਾਤ? ਹੁਣ ਇਸ ਟਾਈਮ ਤੁਸੀਂ ਰਹਿ ਕਿੱਥੇ ਰਹੇ ਹੋ ਪਹਿਲਾਂ ਤਾਂ?
ਅਸੀਂ ਪੰਚਾਇਤ ਘਰ 'ਚ ਰਹਿ ਰਹੇ ਹਾਂ।
ਠੀਕ ਹੈ, ਤੇ ਕੋਈ ਪ੍ਰਸ਼ਾਸਨ ਵੱਲੋਂ ਸਾਰ?
ਹਾਂਜੀ। ਕੋਈ ਸਾ- ਸਾਨੂੰ ਕੋਈ ਰਾਸ਼ਨ ਨਹੀਂ ਮਿਲਦਾ, ਕੋਈ ਸਾਨੂੰ ਤਰਪਾਲ ਨਹੀਂ ਮਿਲਦੀ, ਸਾਨੂੰ ਕੋਈ ਕਹਿੰਦਾ ਤੁਸੀਂ ਜਾਓ ਕਿੱਥੇ ਤੁਸੀਂ ਬੈਠੇ ਹੋ।